ਹੈਲੋ, ਕੌਣ ਆ? ਇਹ ਪਾਸਪੋਰਟ ਦਫ਼ਤਰ ਆ? ਪਾਸਪੋਰਟ ਦਫ਼ਤਰ ਨਾਲ ਗੱਲ ਕਰਨੀ ਸੀ। ਅੱਛਾ, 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 ਤੁਸੀਂ ਬੋਲਦੇ ਆ। ਇੱਥੇ ਸੈਮ ਆ ਕੋਈ, ਸੈਮ ਨਾਲ ਗੱਲ ਕਰਨੀ ਆ। ਗੱਲ ਕੀ ਆ? ਪਾਸਪੋਰਟ 'ਚ ਕੀ ਗੱਲ ਹੁੰਦੀ ਆ? ਮੈਂ ਲੱਤ ਬਣਾਉਣੀ ਆ ਤੇਰੇ ਕੋਲੋਂ? ਪਾਸਪੋਰਟ ਬਣਨ ਦਿੱਤਾ ਸੀ, ਪਾਸਪੋਰਟ ਬਣਨਾ ਦਿੱਤਾ ਸੀ, 3 ਮਹੀਨੇ ਹੋ ਗਏ ਨੇ। ਹਾਂ, ਗੱਜਣ ਸਿੰਘ ਆ ਮੇਰਾ ਨਾਂ। ਉੱਥੇ ਜਾ ਕੇ ਰੱਖੂੰ ਗੈਰੀ ਨਾਂ ਆਪਣਾ। ਬਾਹਰ ਨੂੰ ਜਾਣਾ ਕੈਨੇਡੇ ਨੂੰ। ਹਾਂ, ਕੀ ਪੁੱਛਣਾ? ਲੱਭਦਾ ਨਹੀਂ, ਕਾਗਜ਼ ਈ ਹੈ ਨਹੀਂ। ਕਿੱਥੇ ਚਲ ਗਏ ਯਾਰ? ਉਹ ਮੈਂ ਤਾਂ ਆਪਣੇ ਹੱਥੀਂ ਦੇ ਕੇ ਗਿਆ ਇੱਥੇ ਸਾਰੇ, ਇੱਕ ਇੱਕ ਕਰਕੇ ਫੋਟੋ ਵੀ ਲਾਈਆਂ ਸਾਰੀਆਂ। ਵਾਧੂ ਦੋ ਫੋਟੋ ਦੇ ਕੇ ਗਿਆ ਸੀ। ਉਹ ਕੀ ਕਰਦੇ ਆ ਯਾਰ ਤੁਸੀਂ? ਮੈਂ ਤਾਂ ਆਪਣਾ ਅਟੈਚੀ ਵੀ ਤਿਆਰ ਕਰੀ ਫਿਰਦਾ ਜਾਣ ਨੂੰ, ਕਾਗਜ਼ ਹੈ ਨਹੀਂ। ਹੁਣ ਕਿਹੜੇ ਅਗਲੇ ਸੋਮਵਾਰ ਆ ਜਾਊਂ ਮੈਂ? ਹੈਂ? ਤਿੰਨ ਗੇੜੇ ਅੱਗੇ ਮਾਰ ਚੁੱਕਾ ਮੈਂ ਤੁਹਾਡੇ ਦਫ਼ਤਰ ਤੇ। ਉਹ ਤੁਸੀਂ ਯਾਰ ਗੇੜੇ ਹੀ ਨਹੀਂ ਪਵਾਉਣੋਂ ਹਟਦੇ। ਹਾਂ, ਹਾਂ। ਫੀਸ ਲੱਗੂ? ਕਿਹੜੀ ਫੀਸ ਲੱਗੂ ਹੁਣ? ਉਹ ਕਿੰਨੀਆਂ ਕੁ ਫੀਸਾਂ ਹੁੰਦੀਆਂ ਯਾਰ ਤੁਹਾਡੀਆਂ? ਹੈਂ? ਕਾਗਜ਼ ਪੂਰੇ, ਨਾਲ ਮੈਂ ਫੀਸ ਦੇ ਕੇ ਗਿਆ ਜਿਹੜੀ ਲੱਗਦੀ ਹੁੰਦੀ ਆ। ਹੋਰ ਤੁਹਾਡੀ ਕਾਹਦੀ ਫੀਸ ਹੁਣ ਆ ਗਈ ਹੁਣ ਵਿੱਚ? ਹੈਂ? ਹੁੰਦੀ ਆ, ਹੁੰਦੀ ਆ। ਉਹ ਕਿਹੜੀ ਫੀਸ ਆ ਬਈ? ਓ ਯਾਰੋ, ਨਾ ਤੁਸੀਂ ਤੰਗ ਕਰੋ ਸਾਨੂੰ, ਮੇਰੀ ਫਲਾਈਟ ਲੇਟ ਹੋ ਜਾਣੀ ਆ, ਮੈਂ ਤਾਂ ਆਪਣੀ ਟਿਕਟ ਬੁੱਕ ਕਰਾਈ ਫਿਰਦਾ। ਹਾਂ, ਹਾਂ, ਹਾਂ। ਨਾ ਵੀ ਦੱਸੋ ਤਾਂ ਸਹੀ ਕਾਹਦੀ ਹੁੰਦੀ ਆ? ਇਹ ਕਿਹੜੀ ਵਾਧੂ ਫੀਸ ਯਾਰ?
ਓ ਬਾਈ, ਤੁਸੀਂ ਲੋਟ ਆ ਜਾਓ, ਲੋਟ। ਬੜੇ ਦੁਖੀ ਕੀਤੇ ਤੁਸੀਂ ਸਾਨੂੰ। ਤੁਸੀਂ ਬੜੇ ਲੋਕਾਂ ਨੂੰ ਭੁੱਲੇ ਹੋ, ਬਹੁਤ, ਬਹੁਤ, ਬਹੁਤ ਤੁਸੀਂ ਤੰਗ ਕੀਤਾ ਹੋਇਆ। ਆਹ ਬਾਹਰਲੀਆਂ ਫੀਸਾਂ ਕਿਹੜੀਆਂ ਤੁਸੀਂ ਕੱਢ ਲੈਂਦੇ ਹੋ ਯਾਰ? ਇਹ ਕਿਹੜੀਆਂ ਵਾਧੂ ਫੀਸਾਂ ਹੁੰਦੀਆਂ? ਹੈਂ? ਹੈਂ? ਇਹ ਤਾਂ ਦੱਸੋ ਪਹਿਲਾਂ। ਉਹ ਫੀਸ ਦਾ ਨਾਂ ਤਾਂ ਦੱਸ ਦਿਓ। ਓਏ, ਅਸੀਂ ਕੋਈ ਇੱਥੇ ਇਹ ਸਾਲੀਆਂ ਮਿੱਲਾਂ ਚੱਲਦੀਆਂ ਸਾਡੀਆਂ, ਮਸੀਂ ਗੁਜ਼ਾਰਾ ਹੁੰਦਾ ਸਾਡਾ। ਹੈਂ? ਕੀ ਕਿਹਾ? ਉਹ ਫੋਨ ਰੱਖ ਤਾਂ ਤੂੰ, ਮੈਂ ਫੇਰ ਘੱਲੂੰ, ਮੈਂ ਘੱਲੂੰ ਝਾੜੂ ਵਾਲਿਆਂ ਨੂੰ, ਝਾੜੂ ਵਾਲਿਆਂ ਨੂੰ ਘੱਲੂੰ। ਆਉਣਗੇ ਫੇਰ ਤੇਰਾ ਲੈਣਗੇ, ਤੇਰੀ ਹੈ ਨਾ ਚੰਗੀ ਤਰ੍ਹਾਂ ਲੈਣਗੇ ਇਹ ਖਬਰ। ਕੌਣ ਹੁੰਦੇ? ਕਿਹੜੇ, ਕਿਹੜੇ ਝਾੜੂ ਵਾਲੇ? ਉਹ ਤੈਨੂੰ ਅਜੇ ਪਤਾ ਨਹੀਂ ਲੱਗਾ? ਦੱਸਣਗੇ, ਦੱਸਣਗੇ ਤੈਨੂੰ ਪਤਾ, ਦੇਣਗੇ ਨਾਲੇ ਤੈਨੂੰ ਫੀਸ। ਕਰ ਲਈਂ ਗੱਲ ਉਹਨਾਂ ਨਾਲ, ਉਹ ਫੁੱਫੜਾਂ ਨਾਲ ਗੱਲ ਕਰੀਂ, ਉਹ ਤੇਰੀ ਗਤ ਬਣਾਉਣਗੇ। ਹੈਂ? ਹੈਂ? ਕੋਈ ਨਹੀਂ, ਕੋਈ ਨਹੀਂ। ਹੁਣ ਏਦਾਂ ਨਹੀਂ ਤੁਸੀਂ ਸੂਤ ਆਉਂਦੇ। ਮੈਂ ਦੇਖੂੰਗਾ ਵੀ ਫੀਸ ਤੋਂ ਵੱਧ ਕਿਹੜੀ ਫੀਸ ਲੱਗਦੀ, ਦਫ਼ਤਰੀ ਫੀਸ ਦਿੱਤੀ ਆ। ਉਹ ਤੈਨੂੰ ਹੁਣ ਤੈਨੂੰ ਦਿਓ ਆ ਕੇ, ਤੈਨੂੰ ਦਰਸ਼ਨਾ ਦੇਣਗੇ ਹੁਣ ਤੈਨੂੰ ਆ ਕੇ। ਲੈ, ਆਏ ਅਸੀਂ ਸੋਮਵਾਰ ਨੂੰ ਇਕੱਠੇ ਹੋ ਕੇ, ਆਏ, ਆਏ। ਲੈ, ਹੁਣ ਦੇਖੂੰਗਾ ਵੀ ਇਹ ਕਿੱਦਾਂ ਨਹੀਂ ਬਣਦਾ, ਮੇਰਾ ਪਾਸਪੋਰਟ ਕਿੱਦਾਂ ਨਹੀਂ ਆਉਂਦਾ, ਕਿੱਦਾਂ ਲੇਟ ਕਰੇਂਗਾ ਤੂੰ ਮੈਨੂੰ। ਓਕੇ, ਕਰ ਲਿਓ ਗੱਲ। ਲੈ, ਆਏ ਤੁਹਾਡੇ ਪਤੰਦਰ ਹੁਣ।